ਪਿੱਛੇ ਕਿਆ ਤੁਸੀਂ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭਾਈ। ਇਹ ਭੈਣ ਹੋਣਾਂ ਤੁਸੀਂ ਗੱਲ ਕਰਦੇ ਨਾ, ਛੱਡਣ ਆਉਣਾ ਸੀਗਾ। ਠੀਕ ਹੈ, ਠੀਕ ਹੈ। ਇਹ ਉੱਦਾਂ ਬੋਲ ਲੈਂਦੇ, ਗੱਲ ਕਰ ਲੈਂਦੇ ਜੀ? ਅੱਛਾ, ਬੋਲਦੇ ਨਹੀਂ ਹੈਗੇ।
ਹਾਂਜੀ, ਹਾਂਜੀ।
ਕਿੰਨੇ ਚਿਰ ਤੋਂ ਇਦਾਂ ਹੈ ਜੀ ਇਹ? ਅੱਛਾ, ਛੋਟੇ ਹੁੰਦੇ ਇਦਾਂ ਹੀ ਆ ਨਾ?
ਹਾਂਜੀ, ਹਾਂਜੀ।
ਠੀਕ।
ਬਹੁਤ ਕਰਾਇਆ।
ਅੱਛਾ ਜੀ। ਉਹ ਠੀਕ ਹੈ ਜੀ।
ਸਾਰਾ ਕੁਛ ਆਪੇ ਹੀ ਕਰਨਾ ਪੈਂਦਾ।
ਅੱਛਾ ਜੀ। ਹੁਣ ਇਹਨਾਂ ਨੂੰ ਇੱਥੇ ਛੱਡਣ ਕਾਹਤੇ ਆਉਣਾ ਪਿਆ ਭੈਣੇ, ਕੀ ਗੱਲ ਹੋ ਗਈ?
ਹੁਣ ਜੀ ਸਾਡੀ ਪ੍ਰੋਬਲਮ ਹੈ ਇਹ, ਇਹਨੂੰ ਕੋਈ ਸਾਂਭਣ ਨੂੰ ਘਰ 'ਚ ਹੈ ਨਹੀਂਗਾ। ਇਹਨਾਂ ਦੇ ਜਿੱਦਾਂ ਫਾਦਰ ਸਾਹਿਬ ਦੀ ਡੈਥ ਹੋ ਚੁੱਕੀ ਹੋਆ।
ਅੱਛਾ ਜੀ।
ਮਾਤਾ ਇਹਨਾਂ ਦੇ ਬਾਹਰ ਚਲੇ ਗਏ, ਉਹ ਵੀ ਬਹੁਤ ਜ਼ਿਆਦਾ ਸਿਆਣੇ ਆ।
ਤੁਹਾਡੇ ਕੀ ਲੱਗਦੇ?
ਮੇਰੇ ਸਿਸਟਰ।
ਤੁਹਾਡੇ ਵੀ ਭੈਣ ਹੈ ਨਾ? ਤੁਸੀਂ ਵਿਆਹੇ ਹੋ?
ਹਾਂਜੀ, ਮੈਂ ਵਿਆਹੀ।
ਤੁਸੀਂ ਆਪਣਾ ਅਲੱਗ ਰਹਿੰਦੇ ਫੈਮਿਲੀ 'ਚ ਨਾ ਜੀ?
ਹਾਂਜੀ।
ਅੱਛਾ, ਜਿਹੜੇ ਮਤਲਬ ਹੁਣ ਉੱਦਾਂ ਤਾਂ ਇਹ ਰਹਿ ਗਏ, ਮਤਲਬ ਤੁਸੀਂ ਚਲੋ ਆਪਣੇ ਘਰ ਵਿਆਹ ਕੇ ਚਲੇ ਗਏ, ਇਹ ਤਾਂ ਇਹਨਾਂ ਦੇ ਮਾਤਾ ਜੀ ਦੋਨੇ ਰਹਿ ਗਏ ਨਾ, ਉਹ ਵੀ ਚਲੋ ਸਿਆਣੇ ਆ, ਉਹ ਫਿਰ ਬਾਹਰ ਕਿਹਦੇ ਕੋਲ ਆ?
ਉਹ ਮੇਰੀ ਵੱਡੀ ਸਿਸਟਰ ਕੋਲ।
ਅੱਛਾ, ਉਹ ਉਹਨਾਂ ਨੂੰ ਉੱਥੇ ਸੰਭਾਲਦੇ ਆ ਉਹ ਨਾ। ਫਿਰ ਹੁਣ ਇਹ ਘਰ ਇਕੱਲੇ ਰਹਿੰਦੇ ਮਾਤਾ ਜੀ?
ਮੈਂ ਕੋਲ ਰਹਿੰਦੀ ਸੀਗੀ ਕੋਲ, ਹੁਣ ਫਿਰ ਮੈਂ ਬੱਚਿਆਂ ਕੋਲ ਜਾਣਾ ਆ।
ਅੱਛਾ ਜੀ।
ਪ੍ਰੋਬਲਮ ਹੈ, ਹਾਂਜੀ। ਤੇ ਭਰਾ ਮੇਰਾ ਕੋਈ ਹੈ ਨਹੀਂਗਾ, ਤਾਂ ਹੀ ਤਾਂ ਕਦੇ ਆਜ਼ਾਦੀ ਛੱਡੀ ਨਹੀਂ ਹੈਗੀ, ਸਰਦਾ ਸੀਗਾ।
ਭਰਾ ਇਹਨਾਂ ਦਾ ਹੈ ਨਹੀਂ ਜੀ।
ਅੱਛਾ ਜੀ।
ਹੁਣ ਫਿਰ ਨਹੀਂ ਸਰਦਾ ਹੈਗਾ, ਹੁਣ ਸਾਨੂੰ ਇਹ ਕਦਮ ਚੁੱਕਣਾ ਪਿਆ ਭਾਜੀ।
ਤੁਹਾਡੇ ਬੱਚੇ ਜੀ ਕਿੱਥੇ?
ਮੇਰੇ ਬੱਚੇ ਬਾਹਰ ਆ।
ਅੱਛਾ, ਬਾਹਰ, ਤੁਸੀਂ ਵੀ ਬਾਹਰ ਚਲੇ ਜਾਣਾ। ਠੀਕ ਹੈ ਜੀ। ਇਹਨਾਂ ਦਾ ਫਿਰ ਕੋਈ ਦਵਾਈ ਦਵੂਈ ਵੀ ਚੱਲਦੀ, ਕੋਈ ਇਲਾਜ?
ਦਵਾਈ ਨਹੀਂ ਕੋਈ ਵੀ ਚੱਲਦੀ ਭਾਜੀ ਇਹਨਾਂ ਦੀ। ਹਾਂਜੀ, ਟੀਕਾ ਹੀ ਲੱਗਦਾ ਆ।
ਅੱਛਾ ਜੀ, ਟੀਕਾ ਕਾਹਦਾ ਲੱਗਦਾ ਜੀ ਇਹਨਾਂ ਦੇ?
ਜਿੱਦਾਂ ਜੋ ਬੁਖਾਰ ਹੋਵੇ, ਜ਼ੁਕਾਮ ਵਗੈਰਾ।
ਅੱਛਾ, ਜਿੱਦਾਂ ਮਤਲਬ ਜਦੋਂ ਦਵਾਈ ਖਾਂਦੇ ਨਹੀਂ, ਟੀਕਾ ਹੀ ਲਾਉਣਾ ਪੈਂਦਾ, ਟੀਕਾ ਹੀ ਲਵਾਉਣਾ ਪੈਂਦਾ।
ਗੋਲੀ ਨਹੀਂ ਖਾਣੀ।
ਠੀਕ ਹੈ, ਠੀਕ। ਤੁਹਾਡੇ ਮਾਤਾ ਜੀ ਕੀ ਲੱਗਦੇ ਜੀ ਇਹ?
ਇਹ ਚਾਚੀ ਲੱਗਦੀ ਆ।
ਅੱਛਾ, ਤੁਸੀਂ ਇਹਨਾਂ ਦੇ ਚਾਚੀ ਲੱਗਦੇ ਆ।
ਚਾਚੀ ਜੀ ਆ ਮੇਰੇ, ਸਰਪੰਚ ਵੀ ਆ।
ਅੱਛਾ ਅੱਛਾ, ਠੀਕ। ਅੱਛਾ, ਪਿੰਡ ਸਰਪੰਚ ਸਾਹਿਬ ਜੀ। ਕਿਹੜਾ ਪਿੰਡ ਹੈ ਜੀ ਤੁਹਾਡਾ?
ਖਾਨਪੁਰ।
ਖਾਨਪੁਰ।
ਇਹ ਕਿੱਥੇ ਗਿਆ ਇਹ?
ਇਹ ਬੰਗਿਆਂ ਚ।
ਬਰਾਮ ਦੇ ਨਾਲ, ਬੰਗਿਆਂ
ਢਾਹਾਂ ਦੇ ਨਾਲ ਇਹ।
ਅੱਛਾ, ਢਾਹਾਂ ਦੇ ਲਾਗੇ ਆ ਨਾ, ਤੁਸੀਂ ਦੱਸਦੇ ਸੀ।
ਗੇਟ ਦੇ ਲਾਗੇ ਹੀ ਹੈ।
ਠੀਕ ਹੈ, ਠੀਕ ਹੈ, ਹਾਂਜੀ।
ਹਾਂਜੀ। ਮੈਂ ਪੰਚਾਇਤ ਮੈਂਬਰ।
ਤੁਸੀਂ ਵੀ ਪੰਚਾਇਤ ਮੈਂਬਰ ਹੋ ਨਾ? ਠੀਕ ਹੈ, ਠੀਕ ਹੈ, ਹਾਂਜੀ। ਹੁਣ ਫਿਰ ਤੁਹਾਨੂੰ ਮਤਲਬ ਆਪਾਂ ਕੋਲ ਉੱਥੇ ਹੈ ਨਹੀਂ ਕੋਈ ਪ੍ਰਬੰਧ ਇਹਨਾਂ ਨੂੰ ਸੰਭਾਲਣੇ ਵਾਲਾ, ਪਰਿਵਾਰ 'ਚ ਹੈ ਨਹੀਂ ਕੋਈ ਵੀ।
ਤਾਂ ਸਾਂਭਦੇ ਰਹੇ।
ਦਿਲ ਨਹੀਂ ਕਰਦਾ ਛੱਡਣ ਨੂੰ।
ਚਲੇ ਜਾਣਾ ਫਿਰ ਔਖਾ ਹੈ ਇਹਨਾਂ ਦਾ ਤਾਂ।
ਪਰ ਪਤਾ ਹੈ।
ਇਕੱਲੀ ਬੰਦੇ।
ਹਾਂ, ਮਜਬੂਰੀਆਂ ਬਣ ਜਾਂਦੀਆਂ ਜੀ ਕਈ ਵਾਰੀ। ਹਾਂਜੀ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਇਹਨਾਂ ਨੂੰ, ਭੈਣ ਹੋਣਾਂ ਨੂੰ, ਭੈਣ ਹੋਣੀ ਪਿੰਡ ਤੋਂ ਸਰਪੰਚ ਸਾਹਿਬ ਤੇ ਪੰਚਾਇਤ ਮੈਂਬਰ ਸਾਹਿਬ ਤੋਂ ਵੀਰ ਅੱਜ ਛੱਡਣ ਆਏ ਆ। ਪਰਸੋਂ ਵੀ ਆਏ ਸੀਗੇ, ਗੱਲ ਕਰਕੇ ਗਏ ਸੀ, ਭੈਣ ਬਾਰੇ ਦੱਸ ਕੇ ਗਏ ਸੀ ਸਾਨੂੰ। ਤੇ ਦੱਸਦੇ ਸੀਗੇ ਕਿ ਭੈਣ ਹੋਣਾਂ ਦੇ ਹੁਣ ਇਸ ਵੇਲੇ ਪਰਿਵਾਰ ਦੀ ਇੱਕ ਮਜਬੂਰੀ ਬਣ ਗਈ ਆ, ਕਿਉਂਕਿ ਇਹ ਭੈਣ ਹੋਣੀ ਤਿੰਨ ਭੈਣਾਂ ਆ, ਦੋਨੇ ਵਿਆਹੀਆਂ ਆ, ਇਹ ਭੈਣ ਵੀ ਵਿਆਹੀ ਆ, ਦੂਜੇ ਭੈਣ ਵੀ ਵਿਆਹੇ ਆ। ਅੱਛਾ, ਪੰਜ ਭੈਣਾਂ ਆ?
ਇਹ ਚੌਥੇ ਨੰਬਰ ਤੇ।
ਨਹੀਂ, ਫਿਰ ਦੂਜੀਆਂ ਭੈਣਾਂ ਦੋ ਤੁਹਾਡੀਆਂ?
ਉਹ ਬਾਹਰ ਹੀ ਆ।
ਅੱਛਾ, ਸਾਰੀ ਫੈਮਿਲੀ ਬਾਹਰ ਹੀ ਆ।
ਦੋ ਕੈਨੇਡਾ 'ਚ, ਇੱਕ ਇੰਗਲੈਂਡ 'ਚ, ਇੱਕ ਇਹ, ਇੱਕ ਇਹ ਆ, ਪੰਜ।
ਅੱਛਾ, ਸਾਰੇ ਬਾਹਰ ਹੀ ਆ।
ਹਾਂਜੀ, ਹਾਂਜੀ।
ਇਹ
ਤੇ ਸੰਗਤ ਜੀ, ਪੰਜ ਭੈਣਾਂ ਆ, ਦੱਸਦੇ ਆ ਕਿ ਇਹ ਭੈਣ ਹੁਣੀ ਇਦਾਂ ਵਿਚਾਰੇ ਹਨਾ, ਜਿਹੜੇ ਸਰੀਰਕ ਤੌਰ ਤੇ ਵੀ ਕਮਜ਼ੋਰ ਆ, ਦਿਮਾਗੀ ਤੌਰ ਤੇ ਵੀ ਆਪਾਂ ਕਹਿ ਸਕਦੇ ਕਿ ਕਮਜ਼ੋਰ ਆ, ਕਿ ਜਿਨ੍ਹਾਂ ਨੂੰ ਆਪਣੇ ਸਾਂਭ ਸੰਭਾਲ ਲਈ ਵੀ ਉਹ ਆਪਣੇ ਆਪ ਨੂੰ ਸੰਭਾਲ ਨਹੀਂ ਸਕਦੇ। ਤੇ ਇਹਨਾਂ ਭੈਣ ਹੁਣਾਂ ਦੀ ਮਜਬੂਰੀ ਇਦਾਂ ਆ ਕਿ ਇਹ ਹੁਣ ਪਰਿਵਾਰਾਂ ਦੇ ਵਿੱਚ ਵਿਆਹੇ ਹੋਏ ਆ, ਉੱਥੇ ਬੱਚਿਆਂ ਦੀਆਂ ਮਜਬੂਰੀਆਂ ਜਾਂ ਆਪਣੇ ਹੁਣ ਸਹੁਰੇ ਪਰਿਵਾਰ ਦੇ ਵਿੱਚ ਰਹਿਣਾ। ਤੇ ਇਹਨਾਂ ਦੇ ਫਾਦਰ ਸਾਹਿਬ ਦੀ ਡੈਥ ਹੋ ਗਈ, ਮਾਤਾ ਜੀ ਉਹ ਵੀ ਸਿਆਣੇ ਬਜ਼ੁਰਗ ਆ, ਉਹਨਾਂ ਨੂੰ ਭੈਣ ਹੁਣੀ ਆਪਣੇ ਕੋਲ ਉੱਥੇ ਬਾਹਰ ਸੰਭਾਲਦੇ ਆ। ਤੇ ਹੁਣ ਪਿੱਛੋਂ ਭੈਣ ਹੁਣਾਂ ਦਾ ਬੜਾ ਮੁਸ਼ਕਲ ਹੋ ਗਿਆ ਸੀ, ਕਿਉਂਕਿ ਇਹਨਾਂ ਦੀ ਸਾਂਭ ਸੰਭਾਲ ਦੀ ਵੀ ਜ਼ਰੂਰਤ ਆ, ਇਹਨਾਂ ਨੂੰ ਰੋਟੀ ਪਾਣੀ ਦੀ ਵੀ, ਕਿਉਂਕਿ ਇਹ ਆਪਣੀ ਇੰਨੀ ਸੁਰਤ ਬੁਰਤ ਨਹੀਂ ਹੈਗੀ ਕਿ ਆਪਣੇ ਹਿਸਾਬ ਨਾਲ ਕਰਨ, ਹਨਾ ਮਾਤਾ ਜੀ, ਆਪਣੇ ਤੇ ਇਹਨਾਂ ਨੂੰ ਮੁਸ਼ਕਲ ਆ।
ਹੋਰ ਇੱਕ ਬੁੜੀ ਵੀ ਅੱਗੇ ਰੱਖੀ ਸੀ, ਹੁਣ ਉਹ ਵੀ ਹਟ ਗਈ, ਉਹ ਕਹਿੰਦੀ ਮੇਰਾ ਵੀ ਔਖਾ ਹੈ, ਉਹਦੇ ਨਿਆਣੇ ਖਿੱਚਦੇ, ਤੂੰ ਜਾ ਨਾ ਕਿਤੇ, ਉਹ ਆਪਰੇਸ਼ਨ।
ਓਕੇ, ਕੰਮ ਵਾਲੀ ਤੁਸੀਂ ਰੱਖੀ ਨਾ। ਅਸੀਂ ਵੀ ਸੰਗਤ ਜੀ ਬੇਨਤੀ ਵੀ ਕੀਤੀ ਸੀ ਕਿ ਚਲੋ ਕੋਈ ਪਿੰਡ ਦੇ ਵਿੱਚ ਕੰਮ ਵਾਲੀ ਅਸੀਂ ਰੱਖ ਦਿੰਨੇ ਆ ਜਾਂ ਤੁਸੀਂ ਰੱਖ ਲਓ, ਪਰ ਉਹ ਵੀ ਕਿਸੇ ਵਜ੍ਹਾ ਦੇ ਕਾਰਨ ਉਹ ਇਸ ਹੋ ਨਹੀਂ ਸਕੀ ਸੈਟਿੰਗ ਇਦਾਂ ਨਾ ਕਿ ਉੱਥੇ ਕੋਈ ਕੰਮ ਵਾਲੀ ਰੱਖ ਕੇ ਜੋ ਇਹਨਾਂ ਨੂੰ ਘਰ ਦੇ ਵਿੱਚ ਹੀ ਸੰਭਾਲ ਲਵੇ। ਤੇ ਇਹਨਾਂ ਨੂੰ ਭੈਣ ਹੋਣਾਂ ਦਾ ਤਾਂ ਹੈਗਾ ਹੀ ਮੁਸ਼ਕਿਲ ਆ। ਤੇ ਸਾਰੀਆਂ ਮੁਸ਼ਕਿਲਾਂ ਨੂੰ ਦੇਖਦੇ ਅੱਜ ਭੈਣ ਹੋਣੀ ਇੱਥੇ ਛੱਡਣ ਆਏ ਆ। ਜਦੋਂ ਕੋਈ ਵੀ ਪਰਿਵਾਰ ਦਾ ਜੀ ਛੱਡਣਾ ਹੁੰਦਾ ਤਾਂ ਬਹੁਤ ਮੁਸ਼ਕਿਲ ਆ, ਪਰ ਇਹਨਾਂ ਦੀ ਮਜਬੂਰੀ ਬਣ ਗਈ ਉਹ ਆ ਕਿਤੇ ਨਾ ਕਿਤੇ ਜਾ ਕੇ, ਜਿਹਦੇ ਕਾਰਨ ਅੱਜ ਭੈਣ ਨੂੰ ਇੱਥੇ ਛੱਡ ਕੇ ਜਾ ਰਹੇ ਆ। ਤੇ ਸੰਗਤ ਜੀ, ਜਰੂਰ ਗੁਰੂ ਸਾਹਿਬ ਅੱਗੇ ਅਰਦਾਸ ਬੇਨਤੀ ਕਰਿਓ ਕਿ ਗੁਰੂ ਸਾਹਿਬ ਸਾਨੂੰ ਹਿੰਮਤ ਬਖਸ਼ਣ ਕਿ ਅਸੀਂ ਭੈਣ ਹੁਣਾਂ ਦੀ ਸੱਚੇ ਦਿਲੋਂ ਸੇਵਾ ਕਰ ਸਕੀਏ। ਤੇ ਭੈਣੇ ਜਰੂਰ, ਚਲੋ ਕੋਈ ਗੱਲ ਨੀ, ਤੁਸੀਂ ਹੁਣ ਛੱਡ ਕੇ ਚੱਲੇ, ਮਿਲਣ ਜਰੂਰ ਆਉਂਦੇ ਰਿਹਾ ਕਰੋ ਨਾ, ਥੋੜਾ ਜਿਹਾ ਹੌਸਲਾ ਰਹਿੰਦਾ ਉਹਨਾਂ ਨੂੰ ਵੀ ਸਾਨੂੰ। ਹਾਂਜੀ, ਕੋਈ ਨਹੀਂ, ਤੁਸੀਂ ਭੈਣੇ ਇਦਾਂ ਨਾ ਕਰੋ, ਚਲੋ ਹੁਣ ਮਜਬੂਰੀ ਹੈ ਇੱਥੇ ਤਾਂ ਕਈ ਵਾਰ ਤਾਂ ਬੰਦੇ ਦਾ ਬੱਸ ਵੀ ਨਹੀਂ ਚੱਲਦਾ ਨਾ, ਕਈ ਵਾਰ ਬੰਦਾ ਖੜੇ ਇਦਾਂ ਦੀ ਥਾਂ ਤੇ ਆ ਕੇ ਜਾਂਦਾ ਵੀ ਜਿੱਥੇ ਅਸੀਂ ਬਿਲਕੁਲ ਆਵਾਜ਼ਾਰ ਹੋ ਜਾਂਦੇ ਆ, ਅਸੀਂ ਕੁਝ ਕਰ ਵੀ ਨਹੀਂ ਸਕਦੇ, ਮਜਬੂਰੀਆਂ ਇਦਾਂ ਦੀਆਂ ਹੋ ਜਾਂਦੀਆਂ ਤੇ ਉਹਨਾਂ ਮਜਬੂਰੀਆਂ ਦੇ ਬੱਸੇ ਛੱਡ ਕੇ ਜਾਣਾ ਪੈ ਰਿਹਾ। ਤੇ ਸੰਗਤ ਜੀ, ਜਰੂਰ ਅਰਦਾਸ ਬੇਨਤੀ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਂਟੀ ਲੈ ਜਾਓ ਤੁਸੀਂ ਨਾ ਇਹ ਫੋਟੋ ਇੱਕ ਕਰ ਲੈਣੀ ਹੈ ਨਾਲ ਕਰ ਕਰਕੇ ਸਾਰਿਆਂ ਨੂੰ। ਮੈਂ ਕਿਹਾ ਕੋਈ ਜਾਂ ਟੈਸਟ ਜਾਂ ਰਿਪੋਰਟਾਂ ਕੋਈ ਹੋਣ। ਹਾਂਜੀ, ਠੀਕ ਹੈ, ਹਾਂਜੀ।
ਦਵਾਈ ਨਹੀਂ ਖਾਂਦੀ।
ਹਾਂਜੀ, ਹਾਂਜੀ।
ਟੀਕਾ ਲੱਗਦਾ ਹੈ ਜੇ ਕਿਤੇ ਬਿਮਾਰ ਹੁੰਦੀ ਹੈ।
ਉਹ ਠੀਕ ਹੈ, ਹਾਂਜੀ।
ਖਾਣ ਸਾ ਕਰਨ ਪਤਾ ਨਹੀਂ ਉਹਨੂੰ ਖਾਣੇ ਦਾ ਵਿਚਾਰੀ।
ਉਹ ਜੀ।